ਜਦੋਂ ਮੈਂ ਤੂੰ ਆਵਾਜ਼ ਮਾਰੀ ਹੈ ਲਿਖਿਆ ਕਿ ਤੂੰ ਆਵਾਜ਼ ਮਾਰੀ 'ਚ ਵੀ ਇਹ ਇੱਕ ਮੈਂ ਉਸ ਕੁੜੀ ਨੂੰ ਵੀ ਜਾਣਦੀ ਹਾਂ ਤੇ ਉਸ ਮੁੰਡੇ ਨੂੰ, ਮਰਦ ਨੂੰ ਵੀ ਜਾਣਦੀ ਹਾਂ, ਜਿਹੜਾ ਦੋ ਬੱਚਿਆਂ ਦਾ ਬਾਪ ਸੀਗਾ, ਹੈਗਾ ਸੀਗਾ ਕਿਉਂ, ਔਰ ਉਹਦੀ ਬੜੀ ਖੂਬਸੂਰਤ ਪਤਨੀ ਸੀ, ਪਤਨੀ ਹੈ ਮਤਲਬ ਆਪ ਹੀ ਬੜਾ ਕਮਾਲ ਦਾ ਖੂਬਸੂਰਤ, ਲੱਗਦਾ ਹੀ ਨਹੀਂ ਸੀ ਵੀ ਉਹਦਾ ਵਿਆਹ ਹੋਇਆ।
ਹੂੰ ਹੂੰ ਹੂੰ
ਸ਼ਾਇਦ ਇਸ ਆਪਣੀ ਦਿੱਖ ਨੂੰ ਉਹਨੇ ਵਰਤਿਆ ਹੋਵੇ ਜਾਂ ਜਿਹੜੀ ਅੰਦਰ ਮੱਚਦੀ ਉਹਦੀ ਖਲਾ ਅੱਗ ਉਹਨੂੰ ਵਰਤਿਆ ਹੋਵੇ। ਘਰ 'ਚ ਬੜਾ ਵਧੀਆ ਮਾਹੌਲ ਸੀ, ਘਰ ਘਰ ਵਾਲੀ ਨਾਲ ਬਹੁਤ ਵਧੀਆ ਵੀ ਜਾਣੀ ਕਿਸੇ ਚੀਜ਼ ਦੀ ਬੰਦਾ ਦੂਰੋਂ ਪਹਿਲੀ ਵਾਰ ਜਦੋਂ ਮਿਲਦਾ ਜਾਂ ਤੁਸੀਂ ਦੇਖਦੇ ਹੋ ਤਾਂ ਐਂ ਲੱਗਦਾ ਵੀ ਵਾਹ, ਐਸਾ ਕਪਲ ਤਾਂ ਦੁਨੀਆ 'ਚ ਕਿਸੇ ਦਾ ਹੋ, ਸਭ ਦੁਨੀਆ ਦੇ ਸਭ ਦੇ ਹੋਣ।
ਹੂੰ ਜੀ।
ਲੇਕਿਨ ਉਹਨੇ ਜਿਹੜਾ ਬਾਹਰ ਖਲਾਰਾ ਪਾਇਆ ਹੋਇਆ ਸੀ
ਹੂੰ
ਔਰ ਖਾਸ ਤੌਰ ਤੇ ਇੱਕ ਸਿੰਗਲ ਕੁੜੀ ਜਿਹੜੀ ਕੁਆਰੀ ਕੁੜੀ ਹੈ, ਮੈਂ ਉਹਨੂੰ ਵੀ ਜਾਣਦੀ ਹਾਂ, ਉਹਦੇ ਨਾਲ ਉਹਨੇ ਆਪਣਾ ਰਿਸ਼ਤਾ ਬਣਾਇਆ।
ਹੂੰ ਜੀ।
ਉਸ ਕੁੜੀ ਨੂੰ ਕਹਿੰਦਾ ਮੈਂ ਤਾਂ ਘਰੋਂ ਬਹੁਤ ਦੁਖੀ ਹਾਂ, ਮੇਰਾ ਤਾਂ ਡਿਵੋਰਸ ਹੋ ਜਾਣਾ ਹੈ, ਫਿਰ ਆਪਾਂ ਵਿਆਹ ਕਰਾ ਲੈਣਾ ਆ।
ਹੂੰ
ਤੋ ਮੇਰੇ ਲਈ ਇਹ ਬੜੀ ਦੁਬਿਧਾ ਸੀ ਵੀ ਇੱਥੇ ਉਹ ਹੈ। ਮੈਂ ਉਸ ਕੁੜੀ ਨੂੰ ਇਸ ਸਿਲਸਿਲੇ ਦੇ ਸ਼ੁਰੂ ਹੋਣ ਤੋਂ ਬਾਅਦ ਮਿਲੀ ਹਾਂ, ਨਹੀਂ ਸ਼ਾਇਦ ਇਹ ਸਿਲਸਿਲਾ, ਪਰ ਮੇਰਾ ਮੈਂ ਕੌਣ ਹੁੰਨੀ ਆ ਵੀ ਸਿਲਸਿਲਾ ਸ਼ੁਰੂ ਨਾ ਹੋਵੇ।
ਜੀ। ਬਿਲਕੁਲ ਬਿਲਕੁਲ।
ਮੈਂ ਕਹਿੰਦੀ ਵੀ ਤਾਂ ਅਗਲਾ ਕਹਿੰਦਾ, ਅਗਲੀ ਕਹਿੰਦੀ ਵੀ ਜਲਦੀ ਹੈ ਮੇਰੇ ਤੋਂ ਪਤਾ ਨਹੀਂ ਇਹ। ਸੋ ਉਹਦੇ ਵਿੱਚ ਮੈਂ ਉਹ ਕੁੜੀ ਪਿੱਛੇ ਹਟਾਈ ਸੀ ਬਾਅਦ 'ਚ ਕਿ ਇਹ ਰਿਸ਼ਤਾ ਮੈਂ ਹਵਾਵਾਂ ਦੇ ਹਵਾਲੇ ਕਰਦੀ ਹਾਂ, ਇਹ ਰਿਸ਼ਤਾ ਜੇ ਮੇਰਾ ਮੇਰਾ ਹੈ ਹੀ ਨਹੀਂ ਸੀ, ਜੇ ਮੇਰਾ ਹੁੰਦਾ ਤਾਂ ਮੇਰੇ ਕੋਲ ਰਹਿੰਦਾ, ਮੇਰੇ ਕੋਲ ਆਉਂਦਾ।
ਹੂੰ
ਸੋ ਇਸੇ ਕਰਕੇ ਮੈਂ ਰਿਸ਼ਤਾ ਇੱਥੇ ਛੱਡ ਰਹੀ ਹਾਂ।
ਜੀ।
ਲੇਕਿਨ ਮੈਨੂੰ ਮੈਂ ਇੰਨੀ ਕੁ ਪਰੇਸ਼ਾਨ ਵੀ ਇੱਕ ਕੁੜੀ ਹਟਾਤੀ ਮੈਂ ਪਿੱਛੇ, ਇੱਥੇ ਤਾਂ ਆਵਾ ਹੀ ਉੱਤੇ ਆ ਪਿਆ। ਮੈਂ ਕੁੜੀਆਂ ਦੇ ਕਾਲਜ 'ਚ ਪੜ੍ਹਾਉਂਦੀ ਰਹੀ ਹਾਂ, ਮੈਂ ਚੰਡੀਗੜ੍ਹ 'ਚ ਉੱਨੀ ਸੌ ਚੁਰਾਸੀ ਤੋਂ ਰਹਿ ਰਹੀ ਹਾਂ।
ਹੂੰ ਜੀ।
ਮੇਰੇ ਜਦੋਂ ਪੜ੍ਹਨ ਦਾ ਸਮਾਂ ਸੀ ਉਦੋਂ ਕੋਈ ਇੰਨਾ ਵੱਡਾ ਨਹੀਂ ਸੀਗਾ, ਮੁਹੱਬਤਾਂ ਸੀ, ਮੁਹੱਬਤ ਮੈਂ ਵੀ ਕੀਤੀ,
ਹੂੰ
ਪਰ ਅਸੀਂ ਮੁਹੱਬਤ ਕਰਦੇ ਸੀ, ਮੁਹੱਬਤ ਵਾਲੇ ਨਾਲ ਹੀ ਵਿਆਹ ਕਰਾ ਲੈਂਦੇ ਸੀ।
ਹੂੰ
ਜੇ ਸਾਡੇ ਰਿਲੇਸ਼ਨਸ਼ਿਪ ਵੀ ਵੱਧਦੇ ਸੀ, ਲਿਵ ਮੈਂ ਲਿਵ ਇਨ ਰਿਲੇਸ਼ਨ 'ਚ ਰਹੀ ਹਾਂ, ਲੇਕਿਨ ਉਸ ਲਿਵ ਇਨ ਰਿਲੇਸ਼ਨ ਨੂੰ ਮੈਰਿਜ ਦੇ ਵਿੱਚ ਕਨਵਰਟ ਕੀਤਾ।
ਜੀ।
ਲੇਕਿਨ ਅੱਜ ਦੇ ਜਿਹੜੇ ਰਿਸ਼ਤੇ ਨੇ ਉਹ ਓਪਨ ਲਿਵ ਇਨ ਰਿਲੇਸ਼ਨਸ਼ਿਪ ਨੇ, ਲੇਕਿਨ ਜਿੰਨਾ ਚਿਰ ਨਿਭ ਗਿਆ ਠੀਕ ਹੈ, ਬਾਕੀ ਬਾਅਦ ਚ ਵਿਆਹ ਕਿਸੇ ਨਾਲ ਹੋਇਆ, ਉਹ ਵਿਆਹ ਕਿਸ ਤਰ੍ਹਾਂ ਨਾਲ ਨਿਭਦੇ ਨੇ, ਕਿਸ ਤਰ੍ਹਾਂ ਨਾਲ ਹੁੰਦੇ ਨੇ, ਇਹ ਸਾਡਾ ਕੋਈ ਮਸਲਾ ਹੈ ਨਹੀਂ, ਉਹਨਾਂ ਦਾ ਮਸਲਾ ਹੈ।
ਜੀ।
ਪਰ ਜੇ ਆਪਾਂ ਦੇਖੀਏ ਕਿ ਇਹ ਜਿਹੜੇ ਜਿਹੜੇ ਲਿਵ ਇਨ ਰਿਲੇਸ਼ਨਸ਼ਿਪ ਨੇ ਜਾਂ ਐਕਸਟਰਾ ਮੈਰਿਟਲ ਰਿਲੇਸ਼ਨ ਨੇ, ਵਾਧੂ ਰਿਸ਼ਤੇ ਨੇ, ਵਾਧੂ ਇੱਕ ਬਫਰ ਰਿਸ਼ਤਾ, ਵਾਧੂ ਰਿਸ਼ਤਾ।
ਹੂੰ ਕਿਉਂ ਤੁਸੀਂ ਇਹਨੂੰ ਵਾਧੂ ਕਿ ਕਿਸੇ ਦੀ ਇਹ ਭਾਵਨਾਤਮਕ ਲੋੜ ਹੋ ਸਕਦੀ ਹੈ?
ਜਿਸ ਜਿਸ ਰਿਸ਼ ਜਿਸ ਰਿਸ਼ਤੇ ਨੂੰ ਕੋਈ ਨਾਂ ਹੀ ਨਹੀਂ ਦੇ ਸਕਦੇ, ਜਿਸ ਰਿਸ਼ਤੇ ਦੀ ਕੋਈ ਸਮਾਜ ਵਿੱਚ ਜਗ੍ਹਾ ਹੀ ਨਹੀਂ ਹੈ, ਜਿਹੜਾ ਰਿਸ਼ਤਾ ਸਾਡੀ ਸੁਸਾਇਟੀ 'ਚ ਪ੍ਰਵਾਨਿਤ ਹੀ ਨਹੀਂ ਹੈ, ਜਿਹੜਾ ਰਿਸ਼ਤਾ ਸਾਡੇ ਘਰ ਵਿੱਚ ਅਸੀਂ ਨਾਂ ਲੈ ਨਹੀਂ ਸਕਦੇ, ਉਹ ਕੀ ਹੈ ਰਿਸ਼ਤਾ?